ਧੰਨ ਵਾਹਿਗੁਰੂ ਜੀਓ। ਕਬੀਰ ਚਤੁਰਾਈ ਅਤ ਘਨੀ, ਹਰ ਜਪ ਹਿਰਦੈ ਮਾਹਿ। ਸੂਰੀ ਉਪਰ ਖਿਲਨਾ, ਗਿਰੈ ਤਾਂ ਠਾਹਰ ਨਾਹਿ। ਕਬੀਰ ਸੋਈ ਮੁਖ ਧੰਨ ਹੈ, ਜਾਂ ਮੁਖ ਕਹੀਐ ਰਾਮ। ਦੇਹੀ ਕਿਸ ਕੀ ਬਾਪੁਰੀ, ਪਵਿੱਤਰ ਹੋਏ ਗੋ ਗ੍ਰਾਮ। ਦੇਹੀ ਕਿਸ ਕੀ ਬਾਪੁਰੀ, ਪਵਿੱਤਰ ਹੋਏ ਗੋ ਗ੍ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਹਜ਼ੂਰ ਸਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਸਤਿਗੁਰੂ ਮਹਾਰਾਜ ਦੀ ਮੁਬਾਰਕ ਸੋਹਬਤ ਵਿੱਚ ਸਜ ਕੇ ਪਾਤਸ਼ਾਹ ਜੀ ਦੀ ਅੰਮ੍ਰਿਤਮਈ ਪਾਵਨ ਬਾਣੀ ਪਾਠ ਅਤੇ kirtan ਦੇ ਰੂਪ ਵਿੱਚ ਆਪ ਜੀ ਨੇ ਸਤਿਕਾਰਯੋਗ ਭਾਈ ਸਾਹਿਬਾਨ ਜੀ ਪਾਸੋਂ ਸਰਵਣ ਕੀਤੀ ਹੈ। ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਮੁਬਾਰਕ ਸ਼ਲੋਕ, ਜਿਨ੍ਹਾਂ ਦੀ ਲੜੀਵਾਰ ਵਿਚਾਰ ਆਪਾਂ ਇਹਨਾਂ ਦੀਵਾਨਾਂ ਦੇ ਵਿੱਚ ਕਰਨ ਦਾ ਯਤਨ ਕਰ ਰਹੇ ਹਾਂ। ਸੋ ਆਪ ਜੀ ਨੇ ਹੁਣ ਤੱਕ ਤਕਰੀਬਨ ਇੱਕ ਸੌ ਅੱਠ ਸ਼ਲੋਕਾਂ ਦੀ ਵਿਚਾਰ ਆਪਾਂ ਇਹਨਾਂ ਦੀਵਾਨਾਂ ਦੇ ਵਿੱਚ ਸੰਗਤੀ ਰੂਪ ਵਿੱਚ ਕੀਤੀ। ਅਗਲੇਰੇ ਸ਼ਲੋਕਾਂ ਦਾ ਪਾਠ ਆਪ ਜੀ ਨੇ ਹੁਣੇ ਹੀ ਸੁਣਿਆ ਹੈ।
ਹਜ਼ੂਰ ਮਹਾਰਾਜ ਬਖਸ਼ਿਸ਼ ਕਰ ਰਹੇ ਨੇ। ਪਹਿਲੇ ਸ਼ਲੋਕਾਂ ਦੀ ਵਿਚਾਰ ਨੂੰ ਅਗੇਰੇ ਤੋਰਦਿਆਂ ਹੋਇਆਂ ਕੋਈ ਮਨੁੱਖ ਵਿਸ਼ੇ ਵਿਕਾਰਾਂ ਵਿੱਚ ਗਲਤਾਨ ਹੈ ਤੇ ਕੋਈ ਕਰਮ ਕਾਂਡਾਂ ਤੇ ਵਹਿਮਾਂ ਭਰਮਾਂ ਦੇ ਰਾਹ ਦੇ ਉੱਤੇ ਤੁਰ ਕੇ ਉਥੋਂ ਸੁੱਖ ਦੀ ਤਲਾਸ਼ ਕਰ ਰਿਹਾ ਹੈ। ਚਾਰ ਚੁਫੇਰੇ ਮਨੁੱਖ ਸੁੱਖ ਨੂੰ, ਜੀਵਨ ਦੇ ਟਿਕਾਅ ਨੂੰ ਹੀ ਖੋਜਦਾ ਨਜ਼ਰ ਆਉਂਦਾ ਹੈ। ਭਾਵੇਂ ਉਹ ਵਿਕਾਰ ਭੋਗਣ ਦੀ ਰੁਚੀ ਹੋਵੇ, ਚਾਹੇ ਉਹ ਮਾੜੇ ਸੁਭਾਅ ਦੇ ਵਿੱਚੋਂ ਤਸੱਲੀ ਭਾਲਦਾ ਹੋਵੇ, ਚਾਹੇ ਉਹ ਵਹਿਮ ਭਰਮ ਕਰਮ ਕਾਂਡ ਅੰਧ ਵਿਸ਼ਵਾਸ ਕਰਦਾ ਹੋਵੇ, ਇਸ ਸਾਰੀ ਦੌੜ ਦੇ ਵਿੱਚੋਂ ਇਉਂ ਹੀ ਨਜ਼ਰ ਆਉਂਦਾ ਹੈ ਵੀ ਮਨੁੱਖ ਆਪਣੇ ਜੀਵਨ ਦਾ ਸੁੱਖ ਤਲਾਸ਼ਣ ਵਿੱਚ ਲੱਗਾ ਹੈ। ਇਹਨਾਂ ਚੀਜ਼ਾਂ ਵਿੱਚੋਂ ਖੁਸ਼ੀ ਲੱਭਦਾ ਹੈ, ਇਹਨਾਂ ਚੀਜ਼ਾਂ ਵਿੱਚੋਂ ਟਿਕਾਊ ਲੱਭਦਾ ਹੈ, ਜੀਵਨ ਦਾ ਭਲਾ ਲੱਭਦਾ ਹੈ। ਪਰ ਇਹ ਸਾਰੇ ਕਰਮ ਰਲ ਕੇ ਵੀ ਮਨੁੱਖ ਦੇ ਅੰਤਰ ਆਤਮੇ ਨੂੰ ਸੁੱਖ ਨਹੀਂ ਪਹੁੰਚਾ ਪਾਉਂਦੇ, ਸਗੋਂ ਉਲਝਣਾਂ ਵਧਾਉਂਦੇ ਹਨ, ਦੁੱਖ ਪੈਦਾ ਕਰਦੇ ਹਨ, ਪਰੇਸ਼ਾਨੀਆਂ ਜੀਵਨ ਵਿੱਚ ਹੋਰ ਉਪਜਾਉਂਦੀਆਂ ਹਨ। ਕਬੀਰ ਜੀ ਮਹਾਰਾਜ ਕਹਿੰਦੇ ਨੇ, ਸਭ ਤੋਂ ਵੱਡੀ ਸਿਆਣਪ ਤਾਂ ਇਹ ਹੈ ਕਿ ਆਪਣੇ ਹਿਰਦੇ ਵਿੱਚ ਪਰਮੇਸ਼ਰ ਵਾਹਿਗੁਰੂ ਦੀ ਹੋਂਦ ਦਾ ਅਹਿਸਾਸ ਕਰਦਿਆਂ ਵਾਹਿਗੁਰੂ ਦੀ ਸਿਫਤ ਸਲਾਹ, ਉਹਦੀ ਯਾਦ ਵਿੱਚ ਮਨੁੱਖ ਜੁੜੇ। ਆਪਣੀ ਤਰਫੋਂ ਤਾਂ ਵਹਿਮ ਭਰਮ ਕਰਨ ਵਾਲੇ ਵੀ ਬੜੀ ਸਿਆਣਪ ਕਰ ਰਹੇ ਹੁੰਦੇ ਨੇ ਵੀ ਅਸੀਂ ਬੜਾ ਚੰਗਾ ਯਤਨ ਕਰ ਰਹੇ ਹਾਂ, ਇਹਦੇ ਨਾਲ ਸਾਨੂੰ ਜੀਵਨ ਦਾ ਸੁੱਖ ਮਿਲ ਜਾਣਾ ਹੈ। ਵਾਸ਼ਨਾਵਾਂ ਭੋਗਣ ਵਾਲੇ ਵੀ ਆਪਣੀ ਤਰਫੋਂ ਬੜੀ ਸਿਆਣਪ ਦਾ ਕੰਮ ਕਰ ਰਹੇ ਹਨ, ਜਿੰਨੀ ਕੁ ਉਹਨਾਂ ਨੂੰ ਸਮਝ ਹੈ। ਪਰ ਕਬੀਰ ਜੀ ਮਹਾਰਾਜ ਕਹਿੰਦੇ ਨੇ, ਅਸਲ ਸਿਆਣਪ, ਅਸਲ ਸਤਿਕਾਰਤ ਕਰਮ ਇਹ ਹੈ, ਮਨੁੱਖ ਆਪਣੇ ਹਿਰਦੇ ਦੇ ਵਿੱਚ ਉਸ ਮਾਲਕ ਵਾਹਿਗੁਰੂ ਦੀ ਯਾਦ ਨੂੰ ਵਸਾਉਣ ਦਾ ਯਤਨ ਕਰੇ। ਕਬੀਰ ਚਤੁਰਾਈ ਅਤ ਕਨੀ, ਚਤੁਰਾਈ ਦਾ ਅਰਥ ਤੇ ਹੈ ਸਿਆਣਪ, ਅਤ ਕਨੀ ਬਹੁਤ ਵੱਡੀ ਸਿਆਣਪ ਦੀ ਗੱਲ ਹੈ। ਹਰ ਜਪ ਹਿਰਦੈ ਮਾਹੇ, ਹਰੀ ਨੂੰ ਆਪਣੇ ਹਿਰਦੇ ਵਿੱਚ ਜਪੇ, ਯਾਦ ਰੱਖੇ, ਚਿੱਤ ਵਿੱਚ ਪਰਮੇਸ਼ਰ ਦਾ ਅਦਬ, ਪ੍ਰੇਮ, ਭੈ ਰੱਖੇ। ਪਰ ਨਾਲ ਹੀ ਹਜ਼ੂਰ ਨੇ ਚੇਤੇ ਕਰਾਇਆ, ਸੂਰੀ ਉੱਪਰ ਖੇਲਣਾ ਗਿਰੈ ਤਾਂ ਠਾਹਰ ਨਾਹੀ। ਬਾਜ਼ੀਗਰ ਬਾਜੀ ਪਾਉਣ ਵਾਸਤੇ ਆਉਂਦੇ ਸਨ, ਖੇਲ ਤਮਾਸ਼ਾ ਮਨੋਰੰਜਨ ਕਰਨ ਵਾਸਤੇ। ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਆਪਣੀ ਪੁਸਤਕ ਵਿੱਚ ਇੱਕ ਦਿਲਚਸਪ ਘਟਨਾ ਦਾ ਜ਼ਿਕਰ ਕੀਤਾ ਹੈ। ਜ਼ਮੀਨ ਦੇ ਵਿੱਚ ਦੋ ਤਰਫਾ ਦੂਰ ਦੂਰ ਵੱਡੀਆਂ ਵੱਡੀਆਂ ਚੀਜ਼ਾਂ ਨੂੰ ਗੱਡ ਕੇ, ਮੰਨ ਲਓ ਇੱਕ ਪਾਸੇ ਕੋਈ ਰੁੱਖ ਹੈ ਜਾਂ ਪੋਲ ਹੈ ਜਾਂ ਵਾਂਸ ਹੈ ਇਸ ਤਰ੍ਹਾਂ ਦਾ, ਵਿਚਕਾਰ ਰੱਸਾ ਬੰਨ੍ਹ ਲਿਆ। ਉਸ ਰੱਸੇ ਦੇ ਉੱਤੇ ਬਿਨਾਂ ਕਿਸੇ ਸਹਾਰੇ ਤੋਂ ਆਪਣੇ ਸਰੀਰ ਨੂੰ ਬੈਲੈਂਸ ਕਰਕੇ ਤੁਰਨ ਦੀ ਜਿਸ ਨੇ ਜਿਸ ਨੇ ਅਭਿਆਸ ਕੀਤਾ, ਪ੍ਰੈਕਟਿਸ ਕੀਤੀ ਹੈ, ਉਸ ਰੱਸੇ ਦੇ ਉੱਤੇ ਤੁਰਨ ਦਾ ਯਤਨ ਕਰਦਾ ਹੈ। ਲੋਕ ਵੇਖਦੇ ਨੇ, ਹੈਰਾਨ ਹੁੰਦੇ ਨੇ, ਹਾਲਾਂਕਿ ਉਹਨੇ ਅਭਿਆਸ ਕੀਤਾ ਹੋਇਆ, ਪ੍ਰੈਕਟਿਸ ਕੀਤੀ ਹੋਈ ਹੈ ਵੀ ਆਪਣੇ ਸਰੀਰ ਦਾ ਬੈਲੈਂਸ ਰੱਖ ਕੇ ਉਸ ਰੱਸੇ ਦੇ ਉੱਤੇ ਬਿਨਾਂ ਕਿਸੇ ਆਸੇ-ਪਾਸੇ ਦੇ ਸਹਾਰੇ ਤੋਂ ਤੁਰਨਾ ਹੈ ਔਰ ਇੱਕ ਤਰਫ ਤੋਂ ਦੂਜੇ ਪਾਸੇ ਤੱਕ ਪਹੁੰਚਣਾ ਹੈ। ਪਰ ਅਚਾਨਕ ਕੀ ਹੋਇਆ, ਉਹ ਅੱਗੇ ਵੀ ਖੇਲ ਤਮਾਸ਼ੇ ਇਸ ਤਰ੍ਹਾਂ ਹੀ ਕਰਦਾ ਸੀ, ਆਪਣਾ ਇਹ ਟ੍ਰਿਕ, ਆਪਣਾ ਇਹ ਹੁਨਰ ਅੱਗੇ ਵੀ ਵਿਖਾਉਂਦਾ ਸੀ। ਕਈ ਥਾਈਂ, ਕਈ ਪਿੰਡਾਂ 'ਚ ਉਹਨੇ ਵਿਖਾਇਆ, ਸੈਂਕੜੇ ਵਾਰ ਉਹਨੇ ਇਸ ਤਰ੍ਹਾਂ ਰੱਸੇ ਦੇ ਉੱਤੇ ਤੁਰ ਕੇ ਲੋਕਾਂ ਨੂੰ ਲੋਕਾਂ ਦਾ ਮਨੋਰੰਜਨ ਕੀਤਾ ਤੇ ਆਪਣਾ ਹੁਨਰ ਦੱਸਿਆ। ਕਿਸੇ ਨੇ ਲਾਗੋਂ ਆ ਕੇ ਜਦੋਂ ਉਹ ਉਸ ਪਿੰਡ ਦੇ ਵਿੱਚ ਉਸ ਰੱਸੇ ਤੇ ਤੁਰਨ ਲੱਗਿਆ ਤਾਂ ਕਿਸੇ ਨੇ ਉਹਦੇ ਮਨ 'ਚ ਡਰ ਪੈਦਾ ਕੀਤਾ ਵੀ ਇੱਥੇ ਲਾਗੇ ਖੌਰੇ ਕਿਹਦੀ ਜਗ੍ਹਾ ਹੈ, ਤੂੰ ਰੱਸੇ ਦੇ ਉੱਤੇ ਉੱਚਾ ਤੁਰਨ ਲੱਗਿਆ ਹੈ, ਕੁਝ ਵਾਪਰ ਨਾ ਜਾਏ। ਦਹਿਲ, ਕੌਨਫੀਡੈਂਸ ਲੋ ਹੋ ਗਿਆ, ਸੁਰਤ ਕਿਤੇ ਹੋਰ ਅਟਕ ਗਈ। ਉਸ ਨੁਕਸਾਨ ਦੇ ਵਿੱਚ ਜਿਹਦਾ ਡਰ ਪੈਦਾ ਕੀਤਾ ਗਿਆ। ਵੇਖੋ ਮਨ ਕੈਸੀ ਚੀਜ਼ ਹੈ। ਮਨ ਨੇ ਡਰ ਨੂੰ ਫੜ ਲਿਆ, ਦੁਰਘਟਨਾ ਨਾ ਵਾਪਰ ਜਾਏ ਇਹਦੀ ਪੋਸੀਬਿਲਿਟੀ ਮਨ ਨੇ ਮੰਨ ਲਈ ਵੀ ਹੋ ਸਕਦਾ ਹੈ ਮੈਂ ਡਿੱਗ ਪਵਾਂ, ਹੋ ਸਕਦਾ ਹੈ ਮੈਨੂੰ ਪਾਪ ਲੱਗੇ, ਹੋ ਸਕਦਾ ਮੈਂ ਦੂਜੇ ਕੰਢੇ ਤੇ ਨਾ ਪਹੁੰਚਾਂ। ਮਨ ਦਾ ਸਾਰਾ ਝੁਕਾਅ, ਸਾਰੀ ਐਨਰਜੀ ਨੈਗੇਟਿਵਿਟੀ ਵਿੱਚ ਜਾ ਕੇ ਡਿੱਗ ਪਈ। ਅੰਦਰ ਡਰ ਪੈਦਾ ਹੋ ਗਿਆ, ਸਹਿਮ ਪੈਦਾ ਹੋ ਗਿਆ, ਮੈਂ ਪਾਪੀ ਨਾ ਬਣ ਜਾਵਾਂ, ਇਹ ਖਿਆਲ ਅੰਦਰ ਆਉਣ ਲੱਗ ਪਏ। ਹੋਇਆ ਉਹੀ, ਤੁਰਦਿਆਂ ਤੁਰਦਿਆਂ ਅਚਾਨਕ ਲੜਖੜਾਇਆ ਤੇ ਥੱਲੇ ਡਿੱਗ ਪਿਆ। ਆਮ ਮਨੁੱਖ ਨੂੰ ਕੀ ਆਖੇਗਾ, ਇੱਥੇ ਜੀ ਫਲਾਨੇ ਦੀ ਜਗ੍ਹਾ ਲਾਗੇ ਤਾਂ ਨਹੀਂ ਇਹ ਉੱਚਾ ਚੱਲ ਚੜ੍ਹ ਸਕਿਆ। ਜੇ ਉਹਨੂੰ ਦੱਸਿਆ ਨਾ ਹੁੰਦਾ ਤੇ ਸ਼ਾਇਦ ਉਹ ਦੂਜੇ ਕੰਢੇ ਤੇ ਜ਼ਰੂਰ ਪਹੁੰਚ ਜਾਂਦਾ। ਪਰ ਤੁਰਨ ਤੋਂ ਪਹਿਲਾਂ ਉਹਦੇ ਹੌਸਲੇ ਨੂੰ, ਉਹਦੇ ਕੌਨਫੀਡੈਂਸ ਨੂੰ, ਉਹਦੀ ਹਿੰਮਤ ਨੂੰ, ਉਹਦੇ ਮਨ ਦੇ ਪੋਜ਼ੀਟਿਵ ਵਹਾਅ ਨੂੰ ਐਨ ਮੋੜਾ ਦੇ ਕੇ ਨਿਵਾਣ ਵੱਲ ਸੁੱਟ ਲਿਆ ਕਿਸੇ ਨੇ। ਮਨ 'ਚ ਜਦੋਂ ਗੱਲ ਆ ਗਈ, ਸਰੀਰ ਦਾ ਬੈਲੈਂਸ ਨਹੀਂ ਬਣਿਆ ਰਿਹਾ, ਮਨ ਡਿੱਗ ਪਿਆ। ਮਨ ਪਹਿਲੋਂ ਡਿੱਗਦਾ, ਤਨ ਮਗਰੋਂ ਡਿੱਗਦਾ।
ਤੁਸੀਂ ਕਈ ਵਾਰ ਵੇਖਿਆ ਹੋਵੇਗਾ, ਤਨ ਰੋਗੀ ਹੋ ਜਾਂਦਾ ਹੈ, ਕਮਜ਼ੋਰ ਹੋ ਜਾਂਦਾ ਹੈ, ਥੱਕ ਜਾਂਦਾ ਹੈ। ਮਨ ਉਤਸ਼ਾਹ ਵਿੱਚ ਹੋਵੇ ਤੇ ਬੰਦਾ ਥਕਾਵਟ ਦੀ ਵਿਪਦਾ ਨੂੰ ਸਹਿ ਲੈਂਦਾ ਹੈ, ਮੁਸ਼ਕਲ ਨੂੰ ਝੱਲ ਲੈਂਦਾ ਹੈ। ਤਨ ਦੀਆਂ ਘਾਟਾਂ ਕਮਜ਼ੋਰੀਆਂ ਨੂੰ ਬੰਦਾ ਬਹੁਤਾ ਗੌਲਦਾ ਨਹੀਂ ਜੇ ਉਹਦਾ ਮਨ ਉਤਸ਼ਾਹ 'ਚ ਹੈ। ਬੰਦੇ ਦਾ ਸਰੀਰ ਰਿਸ਼ਟ ਪੁਸ਼ਟ ਹੈ, ਤੰਦਰੁਸਤ ਹੈ, ਕੋਈ ਥਕਾਵਟ ਨਹੀਂ, ਕੋਈ ਰੋਗ ਨਹੀਂ। ਮਨ ਉਦਾਸ ਹੈ, ਮਾਯੂਸ ਹੈ, ਉੱਠ ਕੇ ਤੁਰਨਾ ਤੇ ਕਿਸੇ ਨਾਲ ਗੱਲ ਕਰਨਾ, ਨਾਰਮਲੀ ਜ਼ਬਾਨ ਤੋਂ ਕਿਸੇ ਦੀ ਗੱਲ ਦਾ ਹੁੰਗਾਰਾ ਦੇਣਾ ਵੀ ਬੰਦੇ ਨੂੰ ਚੰਗਾ ਨਹੀਂ ਲੱਗਦਾ। ਇੰਨੀ ਹਿੰਮਤ ਵੀ ਨਹੀਂ ਉਹਦੇ 'ਚ ਰਹਿੰਦੀ ਵੀ ਮੈਂ ਕਿਸੇ ਨਾਲ ਦੋ ਗੱਲਾਂ ਕਰ ਲਵਾਂ, ਅਗਲਾ ਮੇਰੇ ਨਾਲ ਗੱਲ ਕਰ ਰਿਹਾ, ਮੈਂ ਵੀ ਕੋਈ ਕਰ ਲਵਾਂ। ਇਸ 'ਤੇ ਅਸੀਂ ਕਹਿ ਦਿੰਦੇ ਹਾਂ ਮੂਡ ਆਫ ਹੈ, ਮੇਰਾ ਸੁਭਾਅ ਇਸ ਵੇਲੇ ਮੇਰਾ ਮਨ ਨਹੀਂ ਕਰਦਾ, ਚਿੱਤ ਰਾਜੀ ਨਹੀਂ। ਹੁਣ ਤੁਸੀਂ ਦੇਖੋ, ਤਨ ਥੱਕਿਆ ਹੋਵੇ, ਮੁਸ਼ਕਲਾਂ 'ਚ ਘਿਰਿਆ ਹੋਵੇ, ਮਨ ਉਤਸ਼ਾਹ ਵਿੱਚ ਹੈ, ਬੰਦਾ ਉਹਨਾਂ ਮੁਸ਼ਕਲਾਂ ਨਾਲ ਵੀ ਦੋ ਚਾਰ ਹੋਣ ਲਈ ਤਿਆਰ ਹੋ ਜਾਂਦਾ ਹੈ। ਤਨ ਤੰਦਰੁਸਤ ਹੈ, ਥੱਕਿਆ ਨਹੀਂ, ਰਿਸ਼ਟ ਪੁਸ਼ਟ ਹੈ, ਮਨ ਢਹਿੰਦੀ ਕਲਾ 'ਚ ਚਲਾ ਗਿਆ, ਮਨ ਭੈੜੇ ਖਿਆਲਾਂ ਵਿੱਚ, ਨੈਗੇਟਿਵ ਖਿਆਲਾਂ ਵਿੱਚ ਉਲਝ ਗਿਆ, ਉਦਾਸ, ਮਾਯੂਸ, ਦੁਖੀ ਤੇ ਪਰੇਸ਼ਾਨ ਹੋ ਗਿਆ। ਇਸੇ ਤਰ੍ਹਾਂ ਹੀ ਉਸ ਮਨੁੱਖ ਨਾਲ ਵਾਪਰੀ। ਹਰ ਬੰਦਾ ਉਹਦੇ ਆਪਣੇ ਆਪਣੇ ਅਰਥ ਕਰੇਗਾ, ਪਰ ਅਸਲ ਗੱਲ ਉਹਦੇ ਨਾਲ ਇਹੋ ਹੀ ਵਾਪਰੀ। ਮਨ ਰਾਜੀ ਨਹੀਂ ਸੀ। ਮਨ 'ਚ ਪਹਿਲਾਂ ਇਹ ਖਿਆਲ ਜ਼ਿਆਦਾ ਭਾਰੂ ਹੋਇਆ ਵੀ ਪਹੁੰਚਿਆ ਨਹੀਂ ਜਾਣਾ, ਉਸ ਪਾਸੇ ਨੂੰ, ਉੱਥੇ ਉਸ ਕਿਨਾਰੇ ਨਹੀਂ ਜਾਇਆ ਜਾਣਾ। ਅੰਦਰੋਂ ਪਹਿਲਾਂ ਡਿੱਗਿਆ ਹੋਇਆ ਸੀ, ਆਪਣਾ ਬੈਲੈਂਸ ਬਣਾ ਨਾ ਸਕਿਆ, ਇਕਾਗਰਤਾ ਨਾ ਰਹੀ, ਸਾਵਧਾਨੀ ਨਾ ਰਹੀ। ਸਰੀਰ ਦਾ ਬੈਲੈਂਸ ਤਾਂ ਇਕਾਗਰਤਾ ਦੇ ਸਿਰ ਤੇ ਖੜਾ ਸੀ, ਸਾਵਧਾਨੀ ਦੇ ਸਿਰ ਤੇ ਖੜਾ ਸੀ। ਸੋ ਉਹ ਜਦੋਂ ਅੰਦਰੋਂ ਛਿੰਨ ਭਿੰਨ ਹੋ ਗਿਆ ਮਨੁੱਖ, ਤੇ ਸਰੀਰ ਦਾ ਬੈਲੈਂਸ ਵੀ, ਤਵਾਜ਼ਨ ਵੀ ਵਿਗੜ ਗਿਆ। ਭਗਤ ਜੀ ਮਹਾਰਾਜ ਕਹਿੰਦੇ ਨੇ, ਪਰਮੇਸ਼ਰ ਦਾ ਨਾਮ, ਉਹਦੇ ਉਹਦੀ ਯਾਦ ਹਿਰਦੇ 'ਚ ਵਸਾਉਣਾ ਇੰਨਾ ਸਹਿਲਾ ਕੰਮ, ਇੰਨਾ ਔਖਾ ਵੀ ਨਹੀਂ, ਪਰ ਇੰਨਾ ਸਹਿਲਾ ਕੰਮ ਵੀ ਨਹੀਂ ਚੇਤੇ 'ਚ ਰੱਖਣਾ। ਸਹਿਲਾ ਕਿਉਂ ਨਹੀਂ? ਰੱਬ ਨੂੰ ਯਾਦ ਕਰਨਾ ਇਕੱਲਾ ਜ਼ਬਾਨ ਤੋਂ ਰੱਬ ਰੱਬ ਕਰਨਾ ਨਹੀਂ ਹੈ, ਹਿਰਦੇ ਵਿੱਚ। ਕਿਉਂ ਕਬੀਰ ਜੀ ਮਹਾਰਾਜ ਨੇ ਕਿਹਾ, ਹਰ ਜਪ ਹਿਰਦੈ ਮਾਹੇ, ਹਰ ਜਪ ਹਿਰਦੈ ਮਾਹੇ, ਹਿਰਦੇ ਵਿੱਚ ਵਸਾ।
ਹਿਰਦੇ 'ਚ ਵਸਾਉਣ ਵਾਸਤੇ ਜੋ ਕੁਝ ਪਹਿਲਾਂ ਹਿਰਦੇ 'ਚ ਵਸਿਆ ਹੋਇਆ ਹੈ, ਲੋਕ ਲਾਜ ਬੈਠੀ ਹੋਈ ਹੈ, ਮੇਰ ਤੇਰ ਬੈਠੀ ਹੋਈ ਹੈ, ਨਿੰਦਾ ਬੈਠੀ ਹੋਈ ਹੈ, ਈਰਖਾ ਬੈਠੀ ਹੋਈ ਹੈ, ਵੈਰ ਵਿਰੋਧ ਬੈਠਾ ਹੋਇਆ ਹੈ, ਵਹਿਮ ਭਰਮ ਬੈਠੇ ਹੋਏ ਨੇ, ਕਰਮ ਕਾਂਡ ਬੈਠੇ ਹੋਏ ਨੇ। ਉਹਨਾਂ ਨੂੰ ਅੰਦਰੋਂ ਹੌਲੀ ਹੌਲੀ ਕੱਢਣਾ ਵੀ ਪਏਗਾ, ਉਹਨਾਂ ਨਾਲ ਲੜਨਾ ਤੇ ਫਿਰ ਆਪਣੇ ਅੰਦਰ ਪਰਮੇਸ਼ਰ ਦੀ ਸਿਫਤ ਸਲਾਹ ਨੂੰ ਜਗ੍ਹਾ ਦੇਣੀ ਖੁਦ ਨਾਲ ਲੜਨ ਵਾਲੀ ਖੇਡ ਹੈ, ਆਪਣੇ ਆਪ ਨਾਲ ਫਾਈਟ ਕਰਨ ਵਾਲੀ ਪ੍ਰਕਿਰਿਆ ਹੈ। ਇਸ ਪ੍ਰੋਸੈਸ ਨੂੰ ਪਰਮੇਸ਼ਰ ਦਾ ਨਾਮ ਜਪਣਾ ਕਿਹਾ, ਚੇਤੇ ਵਿੱਚ ਰੱਖੀਏ ਇਸ ਪ੍ਰੋਸੈਸ ਨੂੰ। ਜੇ ਮੈਂ ਇੱਕ ਉਦਾਹਰਨ ਦੇਣਾ, ਕਿਸਾਨ ਜ਼ਮੀਨ ਨੂੰ ਵਾਹੁੰਦਾ ਹੈ, ਯੋਗ ਵੱਤਰ ਦੇ ਉੱਤੇ ਬੀਜ ਪਾਉਂਦਾ ਹੈ। ਜ਼ਮੀਨ ਨੂੰ ਵਾਹ ਕੇ ਉਹਦਾ ਕੰਮ ਨਹੀਂ ਮੁੱਕ ਜਾਂਦਾ, ਬੀਜ ਜ਼ਮੀਨ 'ਚ ਬੀਜ ਕੇ ਕੰਮ ਨਹੀਂ ਮੁੱਕ ਜਾਂਦਾ, ਫਿਰ ਉਹਨੂੰ ਪਾਲਣ ਦੀ ਵਾਰੀ ਆਉਂਦੀ ਹੈ। ਕਿੰਨੀਆਂ ਕਠਿਨਾਈਆਂ ਸਹਿ ਕੇ ਉਸ ਬੀਜੇ ਹੋਏ ਬੀਜ ਨੂੰ ਪ੍ਰਫੁੱਲਤ ਕਰਨਾ ਤੇ ਉਸ ਨੂੰ ਪੱਕਣ ਤੱਕ ਲੈ ਕੇ ਜਾਣਾ, ਉਹਦੀ ਰਾਖੀ ਵੀ ਕਰਨੀ, ਉਹਨੂੰ ਖੁਰਾਕ ਵੀ ਦੇਣੀ, ਉਹਦੀ ਗੋਡੀ ਵੀ ਕਰਨੀ, ਉਹਨੂੰ ਅਵਾਰਾ ਪਸ਼ੂਆਂ ਤੋਂ ਬਚਾਉਣਾ, ਉਹਨੂੰ ਬਿਮਾਰੀ ਤੋਂ ਬਚਾਉਣਾ। ਇਹ ਸਾਰੇ ਸਟਰਗਲ ਦਾ ਨਾਂ ਹੀ ਖੇਤੀ ਹੈ ਨਾ, ਕਿਸਾਨੀ ਹੈ ਨਾ। ਇਹ ਸਾਰੇ ਕੁਝ ਨੂੰ ਹੀ ਅਸੀਂ ਕਿਸਾ ਫਰਜ਼, ਕਿਸਾਨ ਦਾ ਫਰਜ਼ ਤੇ ਬਹੁਤ ਲੰਬਾ ਹੁੰਦਾ ਹੈ। ਫਸਲ ਪੱਕ ਗਈ, ਫਿਰ ਉਹਨੂੰ ਸਾਂਭਣਾ, ਆਖਰੀ ਦਾ ਤੱਕ, ਫਸਲ ਨੂੰ ਸਾਂਭਣ ਤੱਕ, ਉਹਦੀ ਵਟਤ ਤੱਕ ਕਿੰਨੀ ਲੰਮੀ ਘਾਲਣਾ ਹੈ ਉਹਦੀ। ਹਰ ਪਲ ਹਰ ਚੀਜ਼, ਉਹ ਨਿੱਕੀ ਨਿੱਕੀ ਚੀਜ਼ ਦਾ ਧਿਆਨ, ਫਸਲ ਨੂੰ ਪਾਲਦਾ ਵੀ ਹੈ, ਬਿਮਾਰੀ ਤੋਂ ਬਚਾਉਂਦਾ ਹੈ, ਉਹਨੂੰ ਵੱਡਿਆਂ ਹੁੰਦਿਆਂ ਤੱਕਦਾ ਹੈ, ਪੱਕਦਿਆਂ ਤੱਕਦਾ ਹੈ, ਹਰ ਇੱਕ ਚੀਜ਼ ਤੋਂ ਜਾਨੀ ਉਹਦਾ ਬਚਾਅ ਕਰਨਾ ਇੱਕ ਲੰਮਾ ਪ੍ਰੋਸੈਸ ਹੈ, ਲੰਮੀ ਪ੍ਰਕਿਰਿਆ ਹੈ। ਤੇ ਨਾਮ ਪਰਮੇਸ਼ਰ ਦਾ ਇਕੱਲਾ ਰਸਨਾ ਤੋਂ ਰੱਬ ਰੱਬ ਕਰ ਲੈਣਾ, ਇੱਥੇ ਕਹਾਣੀ ਥੋੜ੍ਹਾ ਮੁੱਕ ਜਾਣੀ ਹੈ। ਉਸ ਨਾਮ ਨੂੰ ਪਾਲਣਾ ਕਿਹਨੇ ਅੰਦਰ, ਵੀ ਕਿਤੇ ਮੇਰੀ ਜ਼ਬਾਨ ਤੋਂ ਰੱਬ ਰੱਬ ਕੀਤਾ ਮੇਰਾ ਹੰਕਾਰ ਨਾ ਬਣ ਜਾਏ ਵੀ ਮੈਂ ਬੜਾ ਰੱਬ ਦਾ ਨਾਂ ਜਪਦਾ। ਇੰਨਾ ਸੁਚੇਤ ਹੋ ਕੇ ਆਪਣੇ ਆਪ ਦਾ ਧਿਆਨ ਵੀ ਤੇ ਰੱਖਣਾ ਪੈਣਾ। ਹਉਮੈ ਤੇ ਬੰਦੇ ਨੂੰ ਐਵੇਂ ਹੀ ਚੰਬੜ ਜਾਂਦੀ, ਮੇਰੀ ਜਾਤ ਉੱਚੀ, ਮੇਰੀ ਕੁੱਲ ਉੱਚੀ, ਮੇਰਾ ਪਰਿਵਾਰ, ਮੇਰਾ ਪੜਦਾਦਾ ਬੜਾ ਮਹਾਨ ਸੀ। ਮਹਾਨ ਉਹ ਸੀ, ਹੰਕਾਰ ਮੈਨੂੰ ਹੈ। ਵੱਡਾ ਉਹ ਸੀ, ਸਮੱਸਿਆ ਮੇਰੇ ਜੀਵਨ 'ਚ ਖੜੀ ਹੋ ਗਈ। ਕਮਾਈ ਉਹਨੇ ਕੀਤੀ, ਗਰੂਰ ਮੇਰੇ ਜੀਵਨ 'ਚ ਹੈ।
ਮੇਰੇ ਕੋਲ ਦੌਲਤ ਹੈ, ਮੇਰੇ ਕੋਲ ਤਾਕਤ ਹੈ, ਮੇਰੇ ਕੋਲ ਪਦਵੀ ਹੈ, ਮੇਰੇ ਕੋਲ ਵਿਦਵਤਾ ਹੈ, ਮੈਨੂੰ ਲੋਕ ਰਿਸਪੈਕਟ ਬੜੀ ਕਰਦੇ ਹਨ, ਮੈਂ ਇੰਨੇ ਲੋਕਾਂ ਦਾ ਭਲਾ ਕੀਤਾ ਹੈ। ਕਿਹੜੀ ਚੀਜ਼ ਦਾ ਹੰਕਾਰ ਨਹੀਂ ਬੰਦੇ ਨੂੰ? ਤੇ ਜਦੋਂ ਮੈਂ ਦੋ ਘੜੀਆਂ ਰੱਬ ਰੱਬ ਕਰ ਲਿਆ, ਉਹ ਜਿਹੜੀ ਹੰਕਾਰ ਦੀ ਆਫਤ ਨੇ ਸਿਰ ਚੁੱਕਣਾ, ਉਹਦੇ ਤੋਂ ਆਪਣੇ ਆਪ ਨੂੰ ਬਚਾਉਣਾ ਕਿਹਨੇ ਹੈ? ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨੇਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਰੱਬ ਤੂੰ ਕਹਿ ਤਾਂ ਲਿਆ, ਪਰ ਜਿਸ ਬਾਰੇ ਕਹਿ ਉਹਨੂੰ ਹਿਰਦੇ ਵਿੱਚ ਥਾਂ ਦੇਣੀ ਤੇ ਫਿਰ ਉਸ ਪਰਮੇਸ਼ਰ ਦੇ ਉਸ ਅਹਿਸਾਸ ਨੂੰ ਬਚਾਈ ਰੱਖਣਾ ਤਾਂ ਕਿ ਹੰਕਾਰ ਇਸ ਖੇਤੀ ਨੂੰ ਨਾ ਪਵੇ। ਇਹ ਅਜੇ ਤਾਂ ਬੀਜ ਸੁੱਟਿਆ ਇਹ ਨਾ ਹੋਵੇ ਬੀਜ ਹੀ ਚੁੱਕ ਕੇ ਲੈ ਜਾਏ। ਜਦੋਂ ਕਿਸਾਨ ਬੀਜ ਬੀਜਦਾ ਹੈ ਨਾ, ਉਹ ਇਹ ਵੀ ਧਿਆਨ ਰੱਖਦਾ ਹੈ ਵੀ ਕੀੜੇ ਮਕੌੜੇ ਬੀਜ ਨਹੀਂ ਇਕੱਠਾ ਕਰੀ ਜਾਂਦੇ, ਦਾਣੇ ਤੇ ਨਹੀਂ ਇਕੱਠੇ ਕਰਕੇ ਲਈ ਜਾਂਦੇ, ਉੱਗੇਗਾ ਕੀ? ਸੋ ਇਹ ਸਾਰੀਆਂ ਚੀਜ਼ਾਂ ਦਾ ਨਾਂ ਕਿਸਾਨੀ, ਇਹ ਸਾਰੀ ਚੀਜ਼ ਦਾ ਨਾਂ ਬੰਦਗੀ ਹੈ। ਬੰਦਗੀ ਇਕੱਲਾ ਕਿਸੇ ਕੋਨੇ 'ਚ ਬਹਿ ਕੇ ਰੱਬ ਰੱਬ ਦੋ ਚਾਰ ਘੜੀਆਂ ਕਰ ਲਿਆ, ਫਿਰ ਦੁਨੀਆ ਨੂੰ ਕਹੀ ਜਾਣਾ ਮੈਂ ਜੀ ਰਾਮ ਨਾਮ ਬੜਾ ਜਪਦਾ, ਮੈਂ ਤਾਂ ਇੰਨਾ ਪਾਠ ਕਰਦਾ, ਫਿਰ ਕੀ ਹੋਇਆ? ਉਹਨਾਂ ਤੋਂ ਕਰਦਾ ਨਹੀਂ ਜਿੰਨਾ ਤੋਂ ਵਿਖਾਉਣਾ ਹੈ, ਦੁਨੀਆ ਨੂੰ ਦੱਸਦਾ, ਆਪਣੀ ਮਸ਼ਹੂਰੀ, ਐਡਵਰਟਾਈਜ਼ਮੈਂਟ ਕਾਹਦੇ ਲਈ ਕਰਦਾ ਬੰਦਾ? ਕੋਈ ਚੰਗਾ ਕਹਿ ਦੇਵੇ, ਕਿਸੇ ਦੇ ਮਨ 'ਚ ਮੇਰੇ ਬਾਰੇ ਇਹ ਖਿਆਲ ਆਵੇ ਵੀ ਵਾਹ ਵਾਹ ਬਈ ਬਹੁਤ ਰੱਬ ਨੂੰ ਮੰਨਣ ਵਾਲਾ ਬੰਦਾ ਹੈ। ਤੂੰ ਬਦਲੇ 'ਚ ਇਹੋ ਹੀ ਚਾਹੁੰਦਾ, ਉਹ ਤੈਨੂੰ ਮਿਲ ਜਾਂਦਾ, ਇੱਕ ਅੱਧੇ ਬੰਦੇ ਤੋਂ ਸਿਫਤ ਮਿਲ ਹੀ ਜਾਂਦੀ ਹੈ, ਸਾਰਾ ਕੁਝ ਜਾਂਦਾ ਲੱਗਿਆ। ਤੇਰਾ ਪਰਪਸ, ਤੇਰਾ ਮਕਸਦ ਆਪਣੇ ਅੰਤਰ ਆਤਮੇ ਨੂੰ ਸਵਾਰਨਾ ਨਹੀਂ, ਤੇਰਾ ਮਕਸਦ ਜਿਹੜਾ ਹੈ ਉਹ ਲੋਕਾਂ ਦੀ ਵਾਹ ਵਾਹ ਵਡਿਆਈ, ਲੋਕਾਂ ਦੇ ਦਿਲ 'ਚ ਆਪਣੀ ਆਪਣੀ ਸਤਿਕਾਰ, ਆਪਣਾ ਆਪਣੀ ਧਾਕ ਪੈਦਾ ਕਰਨਾ ਹੈ। ਤੇ ਜਦੋਂ ਹੋ ਜਾਂਦੀ ਹੈ ਜੇ ਕੋ ਪਾਵੇ ਤਿਲ ਕਾ ਮਾਨ, ਕੰਮ ਨਿਬੜ ਜਾਂਦਾ, ਫਿਰ ਹੋਰ ਕਿਸੇ ਫਲ ਦੀ ਉਮੀਦ ਨਾ ਰੱਖ, ਤੈਨੂੰ ਲਾਲਚ ਹੋਰ ਹੈ, ਤੇਰਾ ਝੁਕਾਅ ਕਿਸੇ ਹੋਰ ਚੀਜ਼ ਦੀ ਪ੍ਰਾਪਤੀ ਵਾਸਤੇ ਹੈ। ਇਹ ਤੇ ਉਹ ਰਾਹ ਹੈ, ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਇੱਥੇ ਤੇ ਕਿਸੇ ਨੇ ਮਾੜਾ ਵੀ ਕਹਿ ਦਿੱਤਾ ਤੇ ਦਿਲ ਨਹੀਂ ਡਲਾਉਣਾ, ਵਡਿਆਈ ਵੀ ਕਰ ਦਿੱਤੀ ਤੇ ਉਹਦੇ 'ਚ ਸੁਰਤ ਨਹੀਂ ਅਟਕਾ ਕੇ ਰੱਖਣੀ।
ਇਹਨਾਂ ਦੋਨਾਂ ਚੀਜ਼ਾਂ ਦਾ ਖਹਿੜਾ ਛੱਡ ਦੇਣਾ, ਦੋਵੇਂ ਹੀ ਰੁਕਾਵਟਾਂ ਨੇ। ਕੋਈ ਨਿੰਦਾ ਕਰ ਗਿਆ ਤਾਂ ਵੀ ਰੁਕਾਵਟ ਹੈ, ਵਡਿਆਈ ਕਰ ਗਿਆ ਤਾਂ ਵੀ ਰੁਕਾਵਟ। ਇੰਨਾ ਸੁਚੇਤ ਹੋਣ ਦਾ ਕਾਰਜ ਹੈ। ਮੰਨ ਲਓ ਜਿਵੇਂ ਬੰਦਾ ਉਸ ਰਸਤੇ ਤੇ ਉਸ ਸੂਲੀ ਦੇ ਉੱਤੇ ਤੁਰ ਰਿਹਾ, ਡਿੱਗ ਪਿਆ ਤੇ ਬਚਣਾ ਕੁਝ ਨਹੀਂ। ਨਾਮ ਜਪਣਾ ਇਸ ਪ੍ਰਕਿਰਿਆ ਨੂੰ ਕਿਹਾ ਮਹਾਰਾਜ ਨੇ, ਬੰਦਗੀ ਇਹਨੂੰ ਕਿਹਾ। ਡਿੱਗਣ ਦਾ ਖਦਸ਼ਾ ਵਾਰ-ਵਾਰ ਹੈ। ਲੋਕ ਆਵਾਜ਼ਾਂ ਦਿੰਦੇ ਨੇ, ਕਿੱਧਰ ਤੁਰਿਆ ਜਾਂਦਾ ਹੈ, ਕੀ ਕਰੀ ਜਾਂਦਾ ਹੈ, ਤੂੰ ਕਿਹੜੀ ਪਾਠ ਕਰਕੇ ਕੀ ਕਰੇਂਗਾ, ਸੇਵਾ ਕਰਕੇ ਤੂੰ ਕੀ ਕਮਾ ਲਏਗਾ, ਦੁਨੀਆ ਵੇਖ ਕਿਹੜੇ ਕੰਮ ਤੁਰੀ ਹੈ, ਤੂੰ ਇਕੱਲਾ ਕਿੱਧਰ ਨੂੰ ਆਪਣੇ ਜੀਵਨ ਨੂੰ ਲਾਈ, ਬੜਾ ਕੁਝ ਹੈ। ਆਵਾਜ਼ਾਂ ਤੇ ਬਹੁਤ ਪੈਣਗੀਆਂ ਜਦ ਤੂੰ ਪੈਰ ਰੱਖੇਂਗਾ ਇਸ ਰਾਹ ਦੇ ਉੱਤੇ। ਪਹਿਲਾਂ ਤੇਰਾ ਆਪਣਾ ਮਨ ਹੀ ਤੈਨੂੰ ਤੁਰਨ ਨਹੀਂ ਦੇਵੇਗਾ, ਆਲਾ ਦੁਆਲਾ ਤੁਰਨ ਨਹੀਂ ਦੇਵੇਗਾ। ਜੇ ਤੂੰ ਇੰਨੀ ਹਿੰਮਤ ਕਰ ਗਿਆ, ਫਿਰ ਅੰਦਰ ਦੀਆਂ ਪੁਰਾਣੀਆਂ ਵਾਸ਼ਨਾਵਾਂ ਜ਼ੋਰ ਪਾਉਣਗੀਆਂ। ਬਾਰ-ਬਾਰ ਰਸਤੇ ਦੇ ਵਿੱਚ ਕਦੇ ਹੰਕਾਰ ਘੇਰੇਗਾ, ਕਦੇ ਮੋਹ ਘੇਰੇਗਾ, ਕਦੇ ਪੁਰਾਣੇ ਸੁਭਾਅ ਸਿਰ ਚੁੱਕਣਗੇ। ਇੱਕ ਵਾਰ ਤੂੰ ਡਾਵਾਂ ਡੋਲ ਹੋ ਗਿਆ, ਡਿੱਗ ਪਿਆ, ਸਾਰੀ ਘਾਲਣਾ ਖਤਮ ਹੋ ਗਈ। ਇੰਨਾ ਸੁਚੇਤ ਹੋਣ ਦਾ ਮਾਰਗ, ਇੰਨਾ ਸੁਚੇਤ, ਜਿਵੇਂ ਪੱਕੀ ਫਸਲ ਤੇ ਗੜੇਮਾਰੀ ਹੋ ਜਾਏ, ਇਸ ਤਰ੍ਹਾਂ ਦੀਆਂ ਦੁਰਘਟਨਾਵਾਂ ਵੀ ਵਾਪਰਨਗੀਆਂ। ਕਬੀਰ ਜੀ ਮਹਾਰਾਜ ਕਹਿੰਦੇ ਨੇ ਇਹ ਮਾਨੋ ਵੀ ਉਸ ਉੱਚੇ ਰਸਤੇ ਤੇ ਤੁਰਨ ਵਾਲੀ ਖੇਡ ਹੈ। ਡਿੱਗ ਪਿਓ ਤੇ ਸੱਟਾਂ ਤੇ ਚੋਟਾਂ ਤੋਂ ਬਿਨਾਂ ਕੁਝ ਨਹੀਂ ਮਿਲੇਗਾ, ਪਹੁੰਚ ਗਿਓ ਤੇ ਵਾਹਿਗੁਰੂ ਦੇ ਦਰ ਤੇ ਮਾਣ ਮਿਲੇਗਾ। ਤਾਂ ਇਹ ਮਹਾਰਾਜ ਨੇ ਬਾਣੀ 'ਚ ਵਾਕ ਕਹੇ ਨੇ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਆਪਾਂ ਕਿੰਨੀ ਵਾਰ ਬਚਨ ਪੜ੍ਹਦੇ ਹਾਂ, ਉਹ ਡੋਲਣਾ ਕੀ ਹੈ? ਉਹਨਾਂ ਰੁਕਾਵਟਾਂ 'ਚ ਉਲਝ ਜਾਣਾ ਜਿਹੜੀਆਂ ਮਨ ਨੂੰ ਡਲਾਉਣ ਵਾਲੀਆਂ ਨੇ। ਫਿਰ ਉਹਨਾਂ ਚੀਜ਼ਾਂ ਦੇ ਸ਼ਿਕਾਰ ਹੋ ਜਾਣਾ ਜਿਨ੍ਹਾਂ ਤੋਂ ਨਿਕਲਣ ਵਾਸਤੇ ਆਪਾਂ ਯਤਨ ਕਰਦੇ ਹਾਂ। ਲੋਕ ਲਾਜ, ਦੁਨੀਆ ਦੀ ਵਡਿਆਈ, ਲੋਕਾਂ ਦੀ ਨਿੰਦਾ, ਲੋਕ ਕੀ ਕਹਿਣਗੇ, ਨਿੰਦਾ, ਚੁਗਲੀ, ਈਰਖਾ, ਦਵੈਸ਼, ਵੈਰ ਵਿਰੋਧ, ਇਹ ਸਭ ਧਰਮ ਨੂੰ ਕਮਾਉਣ ਦੀਆਂ ਰੁਕਾਵਟਾਂ ਨੇ। ਇਹਨਾਂ 'ਚ ਉਲਝ ਗਿਆ, ਸਮਝੋ ਦੀਨ ਤੋਂ ਗਿਆ, ਧਰਮ ਗਵਾਚ ਗਿਆ। ਬਾਹਰੋਂ ਭਾਵੇਂ ਜੋ ਮਰਜ਼ੀ ਮੇਰੇ ਵਰਗਾ ਬਣਿਆ ਫਿਰੇ, ਧਰਮ ਤੇ ਉਦੋਂ ਹੀ ਜਾਂਦਾ ਲੱਗਾ ਜਦੋਂ ਇਹ ਚੀਜ਼ਾਂ ਅੰਦਰ ਆ ਗਈਆਂ। ਇਸ ਵਾਸਤੇ ਮਹਾਰਾਜ ਕਹਿੰਦੇ ਆਪਣਾ ਦੀਨ ਬਚਾ, ਆਪਣੇ ਅੰਦਰ ਦੀ ਪਵਿੱਤਰਤਾ ਨੂੰ ਬਚਾ ਕੇ ਰੱਖ। ਇਹ ਤੂੰ ਸੂਲੀ ਤੇ ਖੇਡਣ ਵਾਲੀ ਗੱਲ ਕਰ ਰਿਹਾ, ਜੇ ਡਿੱਗ ਪਿਓ ਇਸ ਤੋਂ ਇਲਾਵਾ ਹੋਰ ਫਿਰ ਕੋਈ ਥਾਂ ਨਹੀਂ। ਇਹੀ ਤਾਂ ਮਾਰਗ ਹੈ।
ਜੇ ਇਸ ਰਸਤੇ ਤੇ ਵੀ ਤੂੰ ਨਾ ਤੁਰ ਸਕਿਆ, ਹੋਰ ਜਿਹੜੇ ਕਰਮ ਕਾਂਡ ਕਰਦਾ ਹੈ, ਵਹਿਮ ਭਰਮ ਕਰਦਾ ਹੈ, ਟੋਟਕੇ ਬਾਜ਼ੀਆਂ ਕਰਦਾ ਹੈ, ਜਾਦੂ ਟੂਣੇ ਕਰਦਾ ਹੈ, ਮੱਥੇ ਟੇਕਦਾ ਹੈ, ਹੋਰ ਬੜਾ ਕੁਝ ਤੂੰ ਕਰਦਾ ਹੈ, ਜਿਨ੍ਹਾਂ ਦਾ ਜ਼ਿਕਰ ਪਹਿਲੇ ਸ਼ਲੋਕਾਂ ਵਿੱਚ ਆਪਾਂ ਕੱਲ੍ਹ ਦੇ ਦੀਵਾਨ ਵਿੱਚ ਵਿਚਾਰਿਆ। ਵਰਤ ਰੱਖ ਲੈ, ਮੜੀਆਂ ਮਸਾਣਾ ਤੇ ਜਾ ਆਇਆ, ਇਹ ਸਾਰਾ ਕੁਝ ਜਿਹੜਾ ਇਹ ਵਹਿਮ ਭਰਮ, ਅੰਧ ਵਿਸ਼ਵਾਸ, ਮਾਇਆ ਜਾਲ, ਕਰਮ ਕਾਂਡ, ਇਹ ਬੋਝ ਜਿਹੜੇ ਤੂੰ ਚੁੱਕਦਾ ਹੈ, ਅੰਧ ਵਿਸ਼ਵਾਸ ਪਾਲਦਾ ਹੈ, ਫਿਰ ਤਾਂ ਇਹੀ ਤੇਰੇ ਪੱਲੇ ਰਹੇਗਾ। ਫਿਰ ਤੂੰ ਇਹਨਾਂ 'ਚ ਉਲਝਿਆ ਰਹੇਗਾ, ਤੂੰ ਇਹਨਾਂ 'ਚੋਂ ਜੀਵਨ ਦਾ ਸੁੱਖ ਲੱਭੇਗਾ, ਤਰੱਕੀ ਲੱਭੇਗਾ, ਕੁਝ ਨਹੀਂ ਹੈ ਇਹਨਾਂ 'ਚ। ਇਸ ਵਾਸਤੇ ਸਾਹਿਬ ਸਤਿਗੁਰੂ ਮਹਾਰਾਜ ਕਹਿੰਦੇ ਨੇ ਅਗਲੇਰੇ ਸ਼ਲੋਕ ਵਿੱਚ, ਕਬੀਰ ਸੋਈ ਮੁਖ ਧੰਨ ਹੈ। ਉਹ ਰਸਨਾ, ਉਹ ਮੁਖ ਧੰਨਤਾ ਦੇ ਯੋਗ ਹੈ। ਜਾਂ ਮੁਖ ਕਹੀਐ ਰਾਮ, ਜਿਸ ਮੁਖ ਤੋਂ ਪਰਮੇਸ਼ਰ ਵਾਹਿਗੁਰੂ ਦੀ ਸਿਫਤ ਕੀਤੀ ਜਾਂਦੀ ਹੈ, ਜਿਸ ਰਸਨਾ ਤੋਂ ਵਾਹਿਗੁਰੂ ਦੀ ਸਿਫਤ ਸਲਾਹ, ਵਡਿਆਈ, ਰੱਬੀ ਨਾਮ ਦੀ ਚਰਚਾ ਹੁੰਦੀ ਹੈ। ਫਿਰ ਕਹਿੰਦੇ ਨੇ ਦੇਹੀ ਕਿਸ ਕੀ ਬਾਪੁਰੀ ਪਵਿੱਤਰ ਹੋਏ ਗੋਗਰਾਮ। ਕਬੀਰ ਜੀ ਮਹਾਰਾਜ ਪਰਮੇਸ਼ਰ ਦੇ ਨਾਮ ਦੀ ਏਡੀ ਵੱਡੀ ਮਹਿਮਾ ਕਰਦੇ ਨੇ, ਉਹ ਕਹਿੰਦੇ ਨੇ ਕੱਲੀ ਦੇਹੀ ਕਿਉਂ? ਉਹ ਨਗਰੀ ਭਾਗਾਂ ਵਾਲਾ ਜਿੱਥੇ ਪਰਮੇਸ਼ਰ ਦੇ ਨਾਮ ਨਾਲ ਜੁੜਿਆ ਤੇ ਇਹਨਾਂ ਰੁਕਾਵਟਾਂ ਤੋਂ ਉੱਪਰ ਉੱਠ ਚੁੱਕਿਆ ਜੀਵ ਵਸਦਾ। ਅਸੀਂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਤੋਂ ਪਹਿਲਾਂ ਜਾਂ ਨਨਕਾਣਾ ਸਾਹਿਬ ਨੂੰ, ਰਾਏ ਭੋਜ ਦੀ ਤਲਵੰਡੀ ਨੂੰ ਗੁਰੂ ਨਾਨਕ ਤੋਂ ਬਿਨਾਂ ਕਿਉਂ ਯਾਦ ਕਰੀਏ? ਸਾਡਾ ਉੱਥੇ ਹੈ ਕੀ? ਅਸੀਂ ਤੇ ਗੁਰੂ ਸਾਹਿਬ ਕਰਕੇ ਯਾਦ ਕਰਦੇ ਹਾਂ ਨਾ। ਕਿਸੇ ਵੀ ਨਗਰ ਦਾ ਆਪਾਂ ਜਿੱਥੇ ਜਿੱਥੇ ਮਹਾਰਾਜ ਨੇ ਚਰਨ ਪਾਏ, ਜਿੱਥੇ ਸਤਿਗੁਰੂ ਦੀ ਯਾਦ ਜੁੜੀ ਹੈ, ਜਿੱਥੇ ਮਹਾਰਾਜ ਨੇ ਕੋਈ ਮਹਾਨ ਕਰਮ ਕਰਤੱਵ ਕੀਤਾ ਹੈ, ਅਸੀਂ ਤਾਂ ਮਹਾਰਾਜ ਦੀ ਕਰਨੀ ਕਰਕੇ ਉਸ ਜਗ੍ਹਾ ਨੂੰ ਯਾਦ ਕਰਦੇ ਹਾਂ। ਵੈਸੇ ਮਹਾਰਾਜ ਨੂੰ ਤੁਸੀਂ ਇੱਕ ਪਾਸੇ ਰੱਖ ਕੇ, ਚੇਤਾ ਭੁਲਾ ਕੇ ਉਸ ਜਗ੍ਹਾ ਤੋਂ ਸਾਨੂੰ ਕੀ ਪ੍ਰਾਪਤੀ ਹੈ? ਬਾਕੀ ਥਾਵਾਂ ਵਰਗੀ ਥਾਂ ਹੈ, ਅਸੀਂ ਕਿਉਂ ਯਾਦ ਕਰਾਂਗੇ ਉਹਨੂੰ? ਗੁਰੂ ਸਾਹਿਬ ਕਰਕੇ ਕਰਦੇ, ਗੁਰੂ ਸਾਹਿਬ ਦੀ ਮਹਾਨ ਕਰਨੀ ਕਰਕੇ, ਮਹਾਰਾਜ ਦੇ ਨਾਮ ਕਰਕੇ ਉਹ ਥਾਵਾਂ ਸਾਡੇ ਇਤਿਹਾਸ, ਸਾਡੀ ਯਾਦ ਦਾ ਹਿੱਸਾ ਬਣ ਗਏ। ਸ਼ਰਧਾਵਾਨ ਮਨੁੱਖ ਦਾ ਮਨ ਚਾਹੁੰਦਾ ਮੈਂ ਵੇਖਾਂ, ਉਸ ਥਾਂ ਤੇ ਜਾ ਕੇ ਵੇਖਾਂ। ਲੰਘਦਿਆਂ ਜਾਂਦਿਆਂ ਆਉਂਦਿਆਂ ਜਦੋਂ ਬੰਦਾ ਉਸ ਨਗਰ ਦੇ ਵਿੱਚ ਦੀ ਗੁਜ਼ਰ, ਜੇ ਉਹਨੂੰ ਯਾਦ ਹੈ, ਜੇ ਉਹਨੂੰ ਤਾਰੀਖ ਚੇਤੇ ਹੈ, ਉਹਦੇ ਮਨ ਵਿੱਚ ਉਹੋ ਜਿਹੀ ਫੀਲਿੰਗ, ਉਹੋ ਜਿਹਾ ਖਿਆਲ ਆਉਂਦਾ ਵੀ ਮੈਂ ਉਸ ਥਾਂ ਤੋਂ ਗੁਜ਼ਰ ਰਿਹਾ ਜਿਹੜੀ ਥਾਂ ਮੇਰੇ ਸਤਿਗੁਰੂ ਦੇ ਨਾਮ ਨਾਲ ਜੁੜੀ ਹੋਈ ਹੈ।
ਹੁਣ ਵਡਿਆਈ ਗੁਰੂ ਦੀ ਹੈ ਨਾ, ਵਡਿਆਈ ਗੁਰੂ ਸਾਹਿਬ ਦੇ ਕਰਮ ਦੀ ਹੈ। ਜਿਹੜੀ ਜਿਹੜੀ ਚੀਜ਼ ਉਹਨਾਂ ਦੇ ਨੇੜੇ ਹੁੰਦੀ ਗਈ ਜਾਂ ਜਿਹੜੀ ਚੀਜ਼ ਨੂੰ ਮਹਾਰਾਜ ਨੇ ਅਪਣਾ ਲਿਆ, ਉਹ ਚੀਜ਼ ਸਾਡੀ ਯਾਦ ਵਿੱਚ ਟਿਕ ਗਈ। ਉਹਦੇ ਪ੍ਰਤੀ ਸਾਡੇ ਖਿਆਲ ਹੋਰ ਤਰ੍ਹਾਂ ਦੇ ਹੋ ਗਏ, ਪ੍ਰੇਮ ਵਾਲੇ ਹੋ ਗਏ, ਰਿਸਪੈਕਟ ਵਾਲੇ ਹੋ ਗਏ, ਸਤਿਕਾਰ ਵਾਲੇ ਹੋ ਗਏ। ਠੀਕ ਇਸੇ ਤਰ੍ਹਾਂ ਮਹਾਰਾਜ ਕਹਿੰਦੇ ਨੇ ਇਹ ਮਹਿਮਾ ਪਰਮੇਸ਼ਰ ਦੇ ਨਾਮ ਦੀ ਹੈ। ਜਿਵੇਂ ਬਾਣੀ ਚ ਆਉਂਦਾ ਨਾ, ਤੀਰਥ ਕਹੋ ਕਬੀਰ ਹੋਂ ਭਇਆ ਉਦਾਸ, ਤੀਰਥ ਵੱਡਾ ਕਿ ਹਰ ਕਾ ਦਾਸ। ਜਿਹੜੇ ਦੁਨੀਆ ਨੇ ਤੀਰਥ ਤੀਰਥ ਵੱਡੇ ਨੇ ਕਿ ਰੱਬ ਦਾ ਬੰਦਾ ਵੱਡਾ ਹੈ? ਉੱਤਰ ਹੈ ਪਰਮੇਸ਼ਰ ਦਾ ਪਿਆਰਾ ਵੱਡਾ ਹੈ। ਉਹ ਜਿੱਥੇ ਬਹਿ ਜਾਏ ਉੱਥੇ ਹੀ ਤੀਰਥ ਹੈ, ਜਿੱਥੇ ਰੁਕ ਜਾਏ ਉੱਥੇ ਹੀ ਤੀਰਥ ਹੈ। ਉਹਦੇ ਉਹਦੀ ਯਾਦ ਨਾਲ ਜੁੜੀ ਹਰ ਚੀਜ਼ ਹੀ ਸਾਨੂੰ ਉਹਦੇ ਵਰਗੀ ਪਵਿੱਤਰ ਲੱਗਣ ਲੱਗ ਪੈਂਦੀ ਹੈ, ਚੰਗੀ ਲੱਗਣ ਲੱਗ ਪੈਂਦੀ ਹੈ, ਸਤਿਕਾਰਤ ਲੱਗਣ ਲੱਗ ਪੈਂਦੀ ਹੈ। ਉਹਦੀ ਵਡਿਆਈ ਉਹਦੀ ਦੇਹੀ ਦੀ ਨਹੀਂ, ਉਹਦੀ ਵਡਿਆਈ ਉਹਦੀ ਕਮਾਈ ਦੀ ਹੈ। ਉਹਦੀ ਕਮਾਈ ਕਰਕੇ ਉਹ ਵੱਡਾ ਹੋਇਆ। ਤੇ ਇਸ ਵਡਿਆਈ ਵਾਲਾ, ਵਡੱਪਣ ਵਾਲਾ ਫਿਰ ਜਿਹੜੀ ਜਿਹੜੀ ਚੀਜ਼ ਉਹਨੇ ਅਪਣਾਈ ਉਹ ਚੀਜ਼ ਸਾਨੂੰ ਵੀ ਚੰਗੀ ਲੱਗਣ ਲੱਗ ਪਈ। ਇਸ ਵਾਸਤੇ ਮਹਾਰਾਜ ਕਹਿੰਦੇ ਨੇ ਦੇਹੀ ਕਿਸ ਕੀ ਬਾਪੁਰੀ, ਇਕੱਲੀ ਦੇਹੀ ਵਿਚਾਰੀ ਕੀ ਹੈ, ਪਵਿੱਤਰ ਹੋਏ ਗੋ ਗ੍ਰਾਮ। ਉਹ ਨਗਰ ਵੀ ਲੋਕਾਂ ਦੀ ਦ੍ਰਿਸ਼ਟੀ ਵਿੱਚ ਚੰਗਾ ਭਾਸਣ ਲੱਗ ਪੈਂਦਾ ਹੈ, ਉੱਤਮ ਲੱਗਣ ਲੱਗ ਪੈਂਦਾ ਹੈ, ਜਿੱਥੇ ਇਹਨਾਂ ਰੁਕਾਵਟਾਂ ਤੋਂ ਪਾਰ ਪਹੁੰਚਣ ਵਾਲਾ ਪਰਮੇਸ਼ਰ ਦੇ ਨਾਮ ਨਾਲ ਜੁੜਿਆ ਹੋਇਆ ਜੀਵ ਵਸਦਾ ਹੈ। ਯਥਾ ਬਾਣੀ ਦਾ ਇਹ ਵਾਕ, ਜਿੱਥੈ ਬੈਸਨ ਸਾਧ ਜਨ ਸੋ ਥਾਨ ਸੁਹੰਦਾ ਸੁਹਾਵਣਾ ਚੰਗਾ, ਯਾਨੀ ਸਤ ਸੰਗਤ ਉੱਤਮ ਥਾਂ ਹੈ ਜਿੱਥੇ ਪਰਮੇਸ਼ਰ ਵਾਹਿਗੁਰੂ ਦੇ ਪਿਆਰੇ ਵਾਸ ਰੱਖਦੇ ਨੇ, ਜਿੱਥੇ ਉਹਦੀ ਸਿਫਤ ਸਲਾਹ, ਉਹਦੀ ਵਡਿਆਈ, ਉਹਦਾ ਗੁਣਗਾਨ, ਉਹਦੀ ਮਹਿਮਾ, ਉੱਚੀ ਜੀਵਨ ਜਾਚ ਦੀ ਵਿਚਾਰ ਹੁੰਦੀ ਹੈ। ਸਾਹਿਬ ਸਤਿਗੁਰੂ ਮਿਹਰ ਕਰਨ। ਅਗਲੇਰੇ ਸ਼ਲੋਕ ਅਗਲੇ ਦੀਵਾਨਾਂ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਪਾਤਸ਼ਾਹ ਜੀ ਮਹਾਰਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਸਭਨਾਂ ਦਾ ਧੰਨਵਾਦ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।